ਆ ਬੜਾ ਤਗੜਾ ਟੈਂਕ ਹੀ ਥੱਲੇ।
ਆਲੀਸ਼ਾਨ ਕੋਠੀ 'ਚ ਚੱਲ ਰਹੀ ਸੀ ਸ਼ਰਾਬ ਦੀ ਭੱਠੀ। ਮੌਕੇ ਤੇ ਐਕਸਾਈਜ਼ ਵਿਭਾਗ ਸਮੇਤ ਪਹੁੰਚ ਗਈ ਪੁਲਿਸ। 1000 ਲੀਟਰ ਲਾਹਣ ਦੇਖ ਪੁਲਿਸ ਦੇ ਵੀ ਉੱਡੇ ਹੋਸ਼।
ਜਮਾ ਗਰਮ ਜੀ।
30 ਬੋਤਲਾਂ ਪਈਆਂ ਜੀ।
ਸੇਕੇ ਮਾਰੀ ਜਾਂਦੀ ਸ਼ਰਾਬ, ਜੋ ਗਰਮ ਹੈ ਬੜੀ ਭਰਾਵਾ।
ਜਾਣਕਾਰੀ ਮੁਤਾਬਕ ਜਲਾਲਾਬਾਦ ਸ਼੍ਰੀ ਮੁਕਤਸਰ ਸਾਹਿਬ ਨੈਸ਼ਨਲ ਹਾਈਵੇ ਤੇ ਇੱਕ ਨਿੱਜੀ ਆਈਟੀਆਈ ਕੋਲੇ ਆਲੀਸ਼ਾਨ ਕੋਠੀ 'ਚ ਨਜਾਇਜ਼ ਸ਼ਰਾਬ ਬਣਾਉਣ ਦਾ ਧੰਦਾ ਕੀਤਾ ਜਾ ਰਿਹਾ ਸੀ, ਜਿਸ ਦਾ ਪਤਾ ਲੱਗਣ ਤੇ ਐਕਸਾਈਜ਼ ਵਿਭਾਗ ਅਤੇ ਪੁਲਿਸ ਦੇ ਵੱਲੋਂ ਰੇਡ ਕੀਤੀ ਗਈ। ਇਸ ਦੌਰਾਨ 40 ਬੋਤਲਾਂ ਨਜਾਇਜ਼ ਸ਼ਰਾਬ ਅਤੇ ਹਜ਼ਾਰਾਂ ਲੀਟਰ ਲਾਹਣ ਬਰਾਮਦ ਹੋਈ, ਜਿਸ ਤੋਂ ਬਾਅਦ ਬਰਾਮਦ ਹੋਈ ਲਾਹਣ ਨੂੰ ਮੌਕੇ ਤੇ ਹੀ ਨਸ਼ਟ ਕਰ ਦਿੱਤਾ ਗਿਆ। ਇਸੇ ਦੌਰਾਨ ਇੱਕ ਤਸਕਰ ਨੂੰ ਵੀ ਕਾਬੂ ਕੀਤਾ ਗਿਆ ਹੈ। ਜਾਣਕਾਰੀ ਮੁਤਾਬਿਕ ਇਸ ਜਗ੍ਹਾ ਤੇ ਸ਼ਰਾਬ ਤਿਆਰ ਕੀਤੀ ਜਾਂਦੀ ਸੀ ਅਤੇ ਇਸ ਤੋਂ ਅੱਗੇ ਵੱਖ-ਵੱਖ ਪਿੰਡਾਂ ਵਿੱਚ ਸਪਲਾਈ ਕੀਤੀ ਜਾਂਦੀ ਸੀ। ਦੱਸਿਆ ਜਾ ਰਿਹਾ ਹੈ ਕਿ ਇਹ ਕੋਠੀ ਇੱਕ ਸਾਬਕਾ ਫੌਜੀ ਦੀ ਹੈ, ਜੋ ਕਿ ਇਸ ਵੇਲੇ ਜੇਲ੍ਹ ਵਿੱਚ ਬੰਦ ਹੈ ਅਤੇ ਉਸ ਦੇ ਘਰ ਵਿੱਚ ਹੁਣ ਨਜਾਇਜ਼ ਸ਼ਰਾਬ ਦਾ ਧੰਦਾ ਚੱਲ ਰਿਹਾ ਸੀ, ਜਿਸ ਦੀ ਜਾਣਕਾਰੀ ਮਿਲਣ ਤੇ ਮੌਕੇ ਤੇ ਐਕਸਾਈਜ਼ ਵਿਭਾਗ ਸਮੇਤ ਪੁਲਿਸ ਵੀ ਪਹੁੰਚ ਗਈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਘਰ ਦੇ ਵਿੱਚ ਹੀ ਭੱਠੀ ਲਗਾਈ ਗਈ ਹੈ ਅਤੇ ਸ਼ਰੇਆਮ ਨਜਾਇਜ਼ ਸ਼ਰਾਬ ਤਿਆਰ ਕੀਤੀ ਜਾ ਰਹੀ ਹੈ। ਕੀ ਕੁਝ ਕਹਿਣਾ ਇਸ ਮੌਕੇ ਤੇ ਪੁਲਿਸ ਅਧਿਕਾਰੀ ਅਤੇ ਕਾਬੂ ਕੀਤੇ ਗਏ ਤਸਕਰ ਦਾ, ਤੁਹਾਨੂੰ ਇੱਕ ਵਾਰ ਉਹ ਵੀ ਸੁਣਾ ਦਿੰਦੇ ਹਾਂ।
ਮਿਤੀ 26/5/2025 ਨੂੰ ਅਚਾਨਚੱਕ ਮੁਖਬਰੀ ਸਾਨੂੰ ਮਿਲੀ ਗਸ਼ਤ ਦੌਰਾਨ ਡਰਿੰਕ ਵਿਲਾ ਪੈਲਸ ਕੋਲ ਕਿ ਇੱਕ ਚਾਲੂ ਖਾਟੂ ਜੀ ਕਾਲਜ ਕੋਲੇ ਇੱਕ ਘਰ ਦੇ ਵਿੱਚ ਲਖਵਿੰਦਰ ਸਿੰਘ ਫੌਜੀ ਦਾ ਘਰ ਹੈ, ਜਿੱਥੇ ਕਿ ਚਾਲੂ ਭੱਠੀ ਲੱਗੀ ਹੋਈ ਹੈ ਤੇ ਕੁਝ ਲਾਹਣ ਵੀ ਪਾਈ ਸੀ ਘਰ ਦੇ ਵਿੱਚ।
ਜੀ।
ਚਾਲੂ ਭੱਠੀ ਬਰਾਮਦ ਕਰ ਲਈ ਹੈ ਤੇ ਲਾਹਣ ਵੀ ਬਰਾਮਦ ਕਰ ਲਈ ਹੈ।
ਜੀ, ਕੋਈ ਬੰਦਾ ਵੀ
ਤੇ ਦੋਸ਼ੀ ਮੌਕੇ ਤੇ ਕਾਬੂ ਕਰ ਲਿਆ।
ਜੀ।
ਇਹਦਾ ਨਾਮ ਸੁਖਦੇਵ ਸਿੰਘ ਇਹ ਸੁੱਖਾ, ਪੁੱਤਰ ਮੁਖਤਿਆਰ ਸਿੰਘ, ਵਾਸੀ ਦਰੋਗਾ।
ਜੀ।
ਇਹ ਆਪਦੇ ਭਾਂਜੇ ਦੇ ਘਰੇ ਭੱਠੀ ਲਾ ਕੇ ਬੈਠਾ ਸੀ।
ਜੀ, ਇਹ ਚੱਲਦੀ ਸੀ ਭੱਠੀ, ਚੱਲਦੀ ਫੜੀ?
ਭੱਠੀ ਚਾਲੂ ਸੀ।
ਜੀ, ਤੇ
ਅਗਲੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਜੀ, ਠੀਕ ਹੈ। ਬਈ ਕਿੰਨੇ ਚਿਰ ਤੋਂ ਕਰਦੇ ਆ ਇਹ ਕੰਮ?
ਵਿਆਹ ਵਾਸਤੇ ਬਣਾਈ ਸੀ।
ਹਾਂਜੀ?
ਇਹ ਵਿਆਹ ਵਾਸਤੇ ਖੜਾ।
ਉਹ ਸਿੱਧਾ ਕਰੋ।
ਵਿਆਹ ਵਾਸਤੇ ਬਣਾਈ ਸੀ। ਅੱਛਾ, ਕਿੰਨੀ ਮਤਲਬ ਕਿ ਸਮਾਨ ਤੋਂ ਤਾਂ ਐਂ ਲੱਗਦਾ ਜਿਵੇਂ ਪੱਕਾ ਹੀ ਹੈ ਇਹ।
ਨਹੀਂ ਨਹੀਂ, ਪੱਕਾ ਨਹੀਂ, ਕਿਸੇ ਕੋਲ ਮੰਗ ਕੇ ਲਿਆਂਦਾ।
ਪਹਿਲਾਂ ਵੀ ਕੋਈ ਮਾਮਲਾ ਹੈਗਾ ਤੁਹਾਡੇ ਤੇ?
ਨਹੀਂ ਨਹੀਂ, ਪਹਿਲਾਂ।
ਅੱਛਾ, ਪਿੰਡ ਕਿਹੜਾ ਤੁਹਾਡਾ?
ਦਰੋਗਾ।
ਤੇ ਇਹ ਕਿੰਨਾ ਦਾ ਘਰ ਹੈ?
ਇਹ ਭਾਂਜੀ ਮੇਰੇ।
ਭਾਂਜੀ ਦਾ ਘਰ ਹੈ। ਅੱਛਾ ਅੱਛਾ ਅੱਛਾ।
ਫਿਲਹਾਲ ਪੁਲਿਸ ਵੱਲੋਂ ਸ਼ਰਾਬ ਤਿਆਰ ਕਰਨ ਵਾਲੇ ਨੂੰ ਹਿਰਾਸਤ 'ਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਜਲਾਲਾਬਾਦ ਤੋਂ ਆਦਰਸ਼ ਜੋਸ਼ਨ ਦੀ ਰਿਪੋਰਟ।
ਹਾਂਜੀ, ਇੱਕ ਮਿੰਟ ਬਾਅਦ ਸਾਨੂੰ ਲਾਹ 2 ਮਿੰਟ ਰੁਕ ਜਾ।